ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਗੋਰਿਆਂ ਨੂੰ ਦਫਾ ਕਰੋ। ਇਹ ਬੋਲੀ, ਇਹ ਕਹਾਵਤ ਪੁੱਠੀ ਪੈ ਗਈ ਦੋਸਤੋ। ਘਰ ਵਾਲੀ ਨੇ ਆਪਣੇ ਘਰ ਵਾਲੇ ਦੇ ਕਾਲੇ ਰੰਗ ਕਰਕੇ ਭਈਏ ਨਾਲ ਰਲ ਕੇ ਇੱਕ ਖੌਫਨਾਕ ਕਦਮ ਚੱਕਿਆ। ਦੋਸਤੋ, ਮੈਂ ਤੁਹਾਡੇ ਲਈ ਅੱਜ ਜਿਹੜੀ ਕਹਾਣੀ ਲੈ ਕੇ ਆਇਆ, ਇੱਕ ਸੱਚੀ ਘਟਨਾ ਲੈ ਕੇ ਆਇਆ। ਤੁਸੀਂ ਜੇ ਇਹ ਘਟਨਾ ਸੁਣ ਲਈ, ਤੁਸੀਂ ਕਹੋਗੇ ਯਾਰ ਅੱਛਾ ਯਾਰ, ਇੱਦਾਂ ਵੀ ਹੋ ਸਕਦਾ। ਹਾਂ, ਇੱਦਾਂ ਵੀ ਹੋ ਸਕਦਾ। ਕਾਲੇ ਰੰਗ ਨੂੰ ਲੈ ਕੇ ਬਹੁਤ ਕੁਛ ਹੋ ਸਕਦਾ। ਦੋਸਤੋ, ਆਪਾਂ ਅਕਸਰ ਸੁਣਦੇ ਹਾਂ ਭੇਦ ਭਾਵ ਨਹੀਂ ਰੱਖਦੇ, ਕਾਲਾ ਗੋਰਾ ਰੰਗ ਹੋਵੇ ਕੋਈ ਚੱਕਰ ਨਹੀਂ, ਪਰ ਨਹੀਂ, ਅੱਜ ਦੇ ਟਾਈਮ ਦੇ ਵਿੱਚ ਵੀ ਕਾਲੇ ਰੰਗ ਨੂੰ ਅਹਿਮੀਅਤ ਉਨੀ ਕੁ ਹੀ ਦਿੱਤੀ ਜਾਂਦੀ ਹੈ ਜਿੰਨੀ ਕੁ ਉਹਨੂੰ ਚਾਹੀਦੀ ਆ। ਅੱਜ ਵੀ ਉਸ ਨੂੰ ਆਪਾਂ ਕਹਿ ਦਈਏ ਵੀ ਰੰਗ ਨੂੰ ਮਾੜਾ ਸਮਝਿਆ ਜਾਂਦਾ। ਹਾਂਜੀ ਦੋਸਤੋ, ਇਹੋ ਜਿਹੀ ਸਟੋਰੀ ਤੁਹਾਡੇ ਕੋਲ ਲੈ ਕੇ ਆਉਂਦੇ ਆਪਾਂ। ਸਟੋਰੀ ਧਿਆਨ ਨਾਲ ਸੁਣਿਓ, ਪੂਰੀ ਕਹਾਣੀ ਤੁਹਾਨੂੰ ਸੁਣਾਵਾਂਗੇ ਵੀ ਕਾਲਾ ਰੰਗ ਕਿਵੇਂ ਕੀ ਕਰ ਕੀ ਹੋ ਸਕਦਾ ਕਾਲੇ ਰੰਗ ਕਰਕੇ। ਹਾਂਜੀ, ਇੱਕ ਪਿੰਡ ਦੀ ਗੱਲ ਆ, ਇੱਕ ਕੁੜੀ ਪੈਦਾ ਹੁੰਦੀ ਆ ਕਿਸੇ ਦੇ ਘਰ ਅਤੇ ਉਹ ਹੌਲੀ ਹੌਲੀ ਵੱਡੀ ਹੁੰਦੀ ਆ, ਜਵਾਨ ਹੁੰਦੀ ਆ, ਮੁਟਿਆਰ ਹੁੰਦੀ ਆ, ਤਾਂ ਉਸ ਦੇ ਪਰਿਵਾਰ ਉਸ ਨੂੰ ਪੜ੍ਹਨ ਲਈ ਕਿਸੇ ਸਕੂਲ ਵਿੱਚ ਪਾ ਦਿੰਦੇ ਆ। ਹੌਲੀ ਹੌਲੀ ਉਹ ਪੜ੍ਹਦੀ ਪੜ੍ਹਦੀ ਇੱਕ ਵਧੀਆ ਸਰਕਾਰੀ ਜੋਬ ਲੱਗ ਜਾਂਦੀ ਆ। ਸੋਹਣੀ ਸੁਨੱਖੀ ਗੋਰੀ ਚਿੱਟੀ ਕੁੜੀ ਹੁੰਦੀ ਆ ਉਹ। ਵਧੀਆ ਸਰਕਾਰੀ ਜੋਬ ਲੱਗ ਜਾਂਦੀ। ਉਹਦੇ ਮਾਂ ਪਿਓ ਉਹਦੀ ਉਮਰ ਦੇ ਹਿਸਾਬ ਨਾਲ ਰਿਸ਼ਤਾ ਲੱਭਣ ਲੱਗ ਜਾਂਦੇ ਜਦੋਂ ਉਹਦੀ ਉਮਰ ਹੋ ਜਾਂਦੀ ਆ ਵੀ ਚੰਗਾ ਕੋਈ ਘਰ ਮਿਲ ਜੇ, ਚੰਗਾ ਕੋਈ ਘਰ ਬਾਰ ਮਿਲ ਜੇ, ਵੀ ਸਾਡੀ ਕੁੜੀ ਔਖੀ ਨਾ ਹੋਵੇ, ਉਹੋ ਜਿਹਾ ਉਹ ਘਰ ਲੱਭਣ ਲੱਗ ਜਾਂਦੇ ਆ। ਬਹੁਤ ਰਿਸ਼ਤੇ ਲੱਭਦੇ ਆ, ਦੋ ਤਿੰਨ ਚਾਰ ਪੰਜ ਰਿਸ਼ਤੇ ਲੱਭਦੇ ਆ ਵੀ ਉਹ ਰਿਸ਼ਤੇ ਕੋਈ ਉਹਨਾਂ 'ਚੋਂ ਪਸੰਦ ਨਹੀਂ ਆਉਂਦਾ। ਫਿਰ ਇੱਕ ਰਿਸ਼ਤਾ ਉਹਨਾਂ ਨੂੰ ਪਸੰਦ ਆਉਂਦਾ। ਬਹੁਤ ਹੀ ਤਕੜੀ ਜਾਇਦਾਦ ਦਾ ਮੁੰਡਾ ਹੁੰਦਾ ਜਿਹੜਾ ਸਰਕਾਰੀ ਪੋਸਟ 'ਤੇ ਹੁੰਦਾ, ਚੰਗੇ ਪੈਸੇ ਹੁੰਦੇ ਆ, ਚੰਗੀ ਉਹਦੇ ਕੋਲ ਜ਼ਮੀਨ ਹੁੰਦੀ ਆ, ਗੱਡੀਆਂ ਕਾਰਾਂ ਸਾਰਾ ਕੁਝ ਹੁੰਦਾ ਉਹਦੇ ਕੋਲ, ਪਰ ਥੋੜ੍ਹਾ ਜਿਹਾ ਉਹਦਾ ਰੰਗ ਪੱਕਾ ਹੁੰਦਾ, ਕਾਲਾ ਰੰਗ ਹੁੰਦਾ। ਕੁੜੀ ਜਿਹੜੀ ਹੁੰਦੀ ਆ ਉਹ ਆਪਣੇ ਮਾਂ ਪਿਓ ਕਰਕੇ ਮਾਂ ਪਿਓ ਕਰਕੇ ਉਸ ਮੁੰਡੇ ਨਾਲ ਵਿਆਹ ਕਰਵਾ ਲੈਂਦੀ ਆ। ਉਹਨਾਂ ਦੀ ਗੱਲ ਤੋਂ ਬਾਹਰ ਨਹੀਂ ਜਾਂਦੀ, ਉਹ ਵਿਆਹ ਕਰਵਾ ਲੈਂਦੀ ਆ। ਕੀ ਪਤਾ ਸੀ ਉਹ ਜ਼ਮੀਨ ਦੀ ਲਾਲਚ ਜਾਂ ਉਹਦੀ ਪ੍ਰੋਪਰਟੀ ਦੀ ਲਾਲਚ ਕਰਕੇ ਵਿਆਹ ਕਰਾ ਲੈਂਦੀ ਹੈ, ਰੰਗ ਨੂੰ ਨਹੀਂ ਵੇਖਦੀ, ਉਹ ਵਿਆਹ ਕਰਵਾ ਲੈਂਦੀ ਆ। ਦੋ ਤਿੰਨ ਸਾਲ ਲੰਘਦੇ ਆ ਅਤੇ ਇੱਕ ਉਹਨਾਂ ਦੇ ਜਵਾਕ ਹੁੰਦਾ। ਜਦੋਂ ਜਵਾਕ ਹੁੰਦਾ, ਉਹ ਆਪਣੇ ਪਿਓ 'ਤੇ ਜਾਂਦਾ। ਪਿਓ ਦਾ ਰੰਗ ਪੱਕਾ ਹੁੰਦਾ, ਉਹ ਆਪਣੇ ਨੈਣ ਨਕਸ਼ੇ ਰੰਗ ਦਾ ਆਪਦੇ ਪਿਓ 'ਤੇ ਜਾਂਦਾ। ਉਹ ਜਦੋਂ ਉਹ ਪਿਓ 'ਤੇ ਜਾਂਦਾ ਤਾਂ ਕੁੜੀ ਨੂੰ ਥੋੜ੍ਹਾ ਜਿਹਾ ਵਧੀਆ ਨਹੀਂ ਲੱਗਦਾ। ਫਿਰ ਅੱਗੇ ਕੀ ਹੁੰਦਾ, ਜਦੋਂ ਉਹ ਛੇ ਸੱਤ ਮਹੀਨਿਆਂ ਦਾ ਹੁੰਦਾ ਜਵਾਕ ਤਾਂ ਉਹ ਕੋਈ ਵਿਆਹ 'ਤੇ ਜਾਂਦੇ ਆ। ਵਿਆਹ ਆਉਂਦਾ ਉਹਨਾਂ ਨੂੰ ਰਿਸ਼ਤੇਦਾਰੀ ਦੇ ਵਿੱਚ, ਇੱਕ ਉਹਨਾਂ ਦੇ ਘਰੇ ਆਉਂਦਾ, ਉਹ ਕਹਿੰਦਾ ਵੀ ਤੁਸੀਂ ਰਿਸ਼ਤੇ ਵਿਆਹ 'ਤੇ ਜ਼ਰੂਰ ਆਇਓ। ਫਿਰ ਉਹ ਵਿਆਹ 'ਤੇ ਜਦੋਂ ਜਾਂਦੇ ਆ, ਉੱਥੇ ਉਸ ਕੁੜੀ ਨੂੰ ਮਿਹਣਾ ਵੱਜਦਾ। ਮਿਹਣਾ ਇਹ ਗੱਲੋਂ ਵੱਜਦਾ, ਕੋਈ ਬੁੜੀ ਹੁੰਦੀ ਆ, ਬੁੜੀਆਂ ਅਕਸਰ ਮਿਹਣਾ ਮਾਰ ਦਿੰਦੀਆਂ। ਉੱਥੇ ਇੱਕ ਮਿਹਣਾ ਵੱਜਦਾ ਕੁੜੀ ਵੱਲੋਂ, ਬੁੜੀ ਵੱਲੋਂ ਕਿ ਜਿਹੜਾ ਤੇਰਾ ਘਰ ਵਾਲਾ ਇੱਕ ਤਾਂ ਚੰਨ ਨੂੰ ਗ੍ਰਹਿਣ ਲੱਗਿਆ ਹੋਇਆ, ਜਿਵੇਂ ਆਪਾਂ ਕਹਿ ਦਈਏ ਦੁੱਧ 'ਚ ਮੱਖੀ ਮਰ ਗਈ, ਉਹੋ ਜਿਹੀ ਗੱਲ ਹੋ ਗਈ। ਉਸ ਕੁੜੀ ਨੇ ਉਹ ਗੱਲ ਨੂੰ ਦਿਲ 'ਤੇ ਲਾ ਲਿਆ। ਬਾਅਦ ਦੇ ਵਿੱਚ ਜਦੋਂ ਉਹ ਜਾਣ ਲੱਗੇ ਤਾਂ ਇੱਕ ਬੁੜੀ ਹੋਰ ਬੋਲਦੀ ਆ ਉਸ ਕੁੜੀ ਨੂੰ ਵੀ ਜਿਹੜਾ ਤੇਰਾ ਮੁੰਡਾ ਮਾਂ 'ਤੇ ਤਾਂ ਜਮਾਂ ਨਹੀਂ ਗਿਆ, ਪਿਓ 'ਤੇ ਗਿਆ, ਪਿਓ ਵਾਂਗੂ ਪੱਕਾ ਰੰਗ ਆ, ਕਾਲਾ ਰੰਗ ਆ, ਆਪ ਨੈਣ ਨਕਸ਼ੇ ਪਿਓ 'ਤੇ ਆ, ਕੁੜੀ ਦਾ ਜਿਹੜਾ ਮੁੰਡਾ ਉਹ ਜਮਾਂ ਪਿਓ 'ਤੇ ਗਿਆ। ਜਦੋਂ ਇਸ ਗੱਲ ਦਾ ਵੀ ਉਸ ਦੀ ਦਿਲ ਦੇ ਵਿੱਚ ਬਹੁਤ ਜ਼ਿਆਦਾ ਘੋਰ ਕਰ ਜਾਂਦੀ ਹੈ, ਦਿਲ ਦੇ ਵਿੱਚ ਗੱਲ ਉਹ ਬੈਠ ਜਾਂਦੀ ਆ, ਤਾਂ ਕੁੜੀ ਨੂੰ ਕਿਤੇ ਨਾ ਕਿਤੇ ਇੱਦਾਂ ਲੱਗਦਾ ਵੀ ਮੈਂ ਆਪਣੇ ਮਾਂ ਪਿਓ ਪਿੱਛੇ ਲੱਗ ਕੇ ਗਲਤੀ ਕਰ ਲਈ ਇਹਦੇ ਨਾਲ ਵਿਆਹ ਕਰਵਾ ਕੇ। ਉਹ ਸੋਚਦੀ ਹੈ ਵੀ ਮੈਂ ਕੀ ਕਰਾਂ ਹੁਣ। ਉਹ ਰੋਂਦੀ ਹੈ ਰਾਤ ਨੂੰ, ਜਾਂ ਕਿਤੇ ਰਿਸ਼ਤੇਦਾਰੀ 'ਚ ਜਾਂ ਸ਼ਹਿਰ 'ਚ ਜਾਂਦੀ ਹੈ ਜਾਂ ਸਮਾਨ ਲੈਣ ਜਾਂਦੀ ਹੈ ਤਾਂ ਆਪਣੇ ਰਿਸ਼ਤੇਦਾਰ, ਆਪਣੇ ਘਰ ਵਾਲੇ ਤੋਂ ਨਫ਼ਰਤ ਮੰਨਣ ਲੱਗ ਜਾਂਦੀ ਆ। ਆਪਣੇ ਘਰ ਵਾਲੇ ਤੋਂ ਕਹਿ ਦਈਏ ਭਾਵੇਂ ਦੋ ਤਿੰਨ ਫੁੱਟ ਦੂਰ ਅੱਗੇ ਜਾਂ ਪਿੱਛੇ ਤੁਰਨ ਲੱਗ ਜਾਂਦੀ ਹੈ, ਉਹ ਨਫ਼ਰਤ ਮੰਨਣ ਲੱਗ ਜਾਂਦੀ ਆ। ਇਹੋ ਜਿਹੀਆਂ ਘਰ ਦੇ ਵਿੱਚ ਗੱਲਾਂ ਹੋਣ ਲੱਗ ਜਾਂਦੀਆਂ। ਆਪਣੇ ਘਰ ਵਾਲੇ ਨੂੰ ਹੱਥ ਨਹੀਂ ਲਾਉਣ ਦਿੰਦੀ ਉਹ ਉਹਨੂੰ। ਉਹ ਕਾਲੇ ਰੰਗ ਤੋਂ ਇੰਨਾ ਕੁ ਜ਼ਿਆਦਾ, ਇੰਨਾ ਕੁ ਉਸ ਗੱਲ ਦਾ ਜਿਹੜਾ ਹੁੰਦਾ, ਜਿਹੜੀ ਬੁੜੀ ਨੇ ਉਹ ਗੱਲ ਕਹੀ ਸੀ, ਇੰਨਾ ਕੁ ਉਹਦੇ ਦਿਲ ਦੇ ਵਿੱਚ ਬੈਠ ਜਾਂਦੀ ਹੈ ਕਿ ਉਹ ਗੱਲ ਉਹਨੂੰ ਭੈੜੀ ਲੱਗਣ ਲੱਗ ਜਾਂਦੀ ਹੈ, ਉਹ ਰੰਗ ਭੈੜਾ ਲੱਗਣ ਲੱਗ ਜਾਂਦਾ। ਫਿਰ ਕੀ ਹੁੰਦਾ ਦੋਸਤੋ, ਥੋੜ੍ਹੇ ਦਿਨ ਬੀਤਦੇ ਆ, ਇੱਕ ਭਈਆ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਨ ਲਈ ਆਉਂਦਾ। ਫਿਰ ਉਹ ਸਰਕਾਰੀ ਜੋਬ 'ਤੇ ਜਾਂਦੀ ਹੈ ਜਦੋਂ ਕੁੜੀ, ਤਾਂ ਉਹ ਇੱਕ ਪਲਾਨ ਬਣਾਉਂਦੀ ਹੈ ਵੀ ਮੈਂ ਅਸ ਆਪਣੇ ਘਰ ਵਾਲੇ ਤੋਂ ਖਹਿੜਾ ਕਿਵੇਂ ਛੁਡਾਵਾਂ, ਘਰ ਵਾਲੇ ਤੋਂ ਖਹਿੜਾ ਕਿਵੇਂ ਛੁਡਾਵਾਂ। ਫਿਰ ਉਹ ਭਈਏ ਨਾਲ ਗੱਲਬਾਤ ਕਰਦੀ ਆ ਵੀ ਬ ਭਈਏ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀ ਆ, ਅੱਖ ਮਟੱਕੇ ਕਰਦੀ ਹੈ ਭਈਏ ਨਾਲ, ਭਈਏ ਨੂੰ ਆਪਣੇ ਰਿਲੇਸ਼ਨ ਦੇ ਵਿੱਚ ਲਿਆਉਂਦੀ ਆ, ਫਿਜ਼ੀਕਲ ਹੁੰਦੀ ਆ ਭਈਏ ਦੇ ਨਾਲ। ਦੋ ਤਿੰਨ ਵਾਰੀ ਉਹਦੇ ਨਾਲ ਫਿਜ਼ੀਕਲ ਹੁੰਦੀ ਹੈ ਜਦੋਂ, ਅਤੇ ਭਈਆ ਉਹਦੇ ਵੱਸ 'ਚ ਹੋ ਜਾਂਦਾ, ਭਈਆ ਉਹਦੀ ਹਰ ਇੱਕ ਗੱਲ ਮੰਨਣ ਲਈ ਤਿਆਰ ਹੋ ਜਾਂਦਾ। ਉਹ ਆਪਣੇ ਭਈਏ ਨੂੰ ਇੱਦਾਂ ਸਮਝਣ ਲੱਗ ਜਾਂਦੀ ਹੈ ਭਈਏ ਨੂੰ ਵੀ ਵੀ ਤੂੰ ਮੇਰਾ ਆਪਦਾ, ਆਪਣਾ ਤੂੰ ਮੇਰਾ। ਅਤੇ ਭਈਏ ਨੂੰ ਇੱਦਾਂ ਹੋ ਜਾਂਦਾ ਵੀ ਇੱਡੀ ਤਕੜੀ ਮਾਲਕਣ ਆ ਸਾਡੀ, ਇੱਡਾ ਤਕੜੀ ਜਾਇਦਾਦ ਆ ਇਹਦੇ ਕੋਲ, ਜਿਹੜੀ ਮੇਰੇ 'ਤੇ ਡੁੱਲ ਗਈ। ਉਹਨੂੰ ਇੱਦਾਂ ਨਹੀਂ ਪਤਾ ਹੁੰਦਾ ਵੀ ਮੈਨੂੰ ਇਹ ਵਰਤਣਾ ਚਾਹੁੰਦੀ ਆ। ਭਈਏ ਨੂੰ ਇਹ ਨਹੀਂ ਪਤਾ ਹੁੰਦਾ ਮੈਨੂੰ ਵਰਤਣਾ ਚਾਹੁੰਦੀ ਆ। ਜਦੋਂ ਫਿਰ ਕੀ ਗੱਲ ਬਣਦੀ ਆ ਅੱਗੇ, ਜਦੋਂ ਉਹ ਭਈਆ ਭਈਏ ਨੂੰ ਕੰਮ ਕਹਿੰਦੀ ਆ। ਭਈਏ ਨੂੰ ਇੱਕ ਦਿਨ ਉਹ ਸੱਦਦੀ ਆ ਉਹਦੇ ਕੋਲ ਅਤੇ ਫਿਰ ਉਸ ਨੂੰ ਕੀ ਕਹਿੰਦੀ ਆ ਵੀ ਤੂੰ ਮੇਰੇ ਘਰ ਵਾਲੇ ਨੂੰ ਮਾਰਨਾ, ਜਾਨੋਂ ਮਾਰਨਾ। ਭਈਆ ਕੇਰਾਂ ਤਾਂ ਡਰ ਜਾਂਦਾ, ਪਰ ਜਦੋਂ ਉਹਦੇ ਵੱਸ ਦੇ ਵਿੱਚ ਹੁੰਦਾ, ਉਹਦੀਆਂ ਉਹਦੇ ਪਿਆਰ ਦੇ ਵਿੱਚ ਹੁੰਦਾ, ਤਾਂ ਭਈਆ ਸੋਚਦਾ ਵੀ ਆ ਇਹ ਘਰ ਵਾਲਾ ਮਰੂਗਾ ਤਾਂ ਸਾਰੀ ਪ੍ਰੋਪਰਟੀ ਮੇਰੀ ਹੋਊਗੀ, ਮੈਨੂੰ ਇਹ ਆਪਣਾ ਘਰ ਵਾਲਾ ਬਣਾਊਗੀ। ਉਹਦੇ ਦਿਲ ਦੇ ਵਿੱਚ ਵੀ ਇੱਕ ਬੇਈਮਾਨੀ ਹੁੰਦੀ ਆ। ਬੜਾ ਟਾਈਮ ਲੰਘ ਜਾਂਦਾ, ਉਹ ਜੋਬ 'ਤੇ ਜਾਂਦੀ ਹੈ ਕੁੜੀ। ਕੁੜੀ ਉਹਨੂੰ ਫੋਨ ਲਾ ਕੇ ਪੁੱਛਦੀ ਰਹਿੰਦੀ ਹੈ ਵੀ ਭਈਏ, ਹਾਂ ਭਈਆ ਕੀ ਬਣਿਆ, ਪਲੈਨ ਬਣਿਆ ਕੁਛ, ਭਈਆ ਕੁਛ ਬਣਿਆ, ਟਾਈਮ ਚੱਕਿਆ ਗਿਆ? ਉਹ ਕਹਿ ਦਿਆ ਕਰੇ ਵੀ ਅੱਜ ਸੇਠ ਇੱਥੇ ਆ, ਅੱਜ ਸੇਠ ਇੱਥੇ ਆ, ਅੱਜ ਮਾਲਕ ਇੱਥੇ ਆ, ਅੱਜ ਮਾਲਕ ਇੱਥੇ ਆ, ਸੈਟਿੰਗ ਨਹੀਂ ਬਣ ਰਹੀ। ਇੱਕ ਤਿਉਹਾਰ ਆਉਂਦਾ, ਜਿਵੇਂ ਆਪਾਂ ਕਹਿ ਦਈਏ ਦੀਵਾਲੀ ਹੋ ਗਈ, ਦੁਸਹਿਰਾ ਹੋ ਗਿਆ, ਇਹੋ ਜਿਹਾ ਕੋਈ ਇੱਕ ਤਿਉਹਾਰ ਆਉਂਦਾ ਜਿੱਥੇ ਸਾਰੇ ਪਾਸੇ ਰੌਣਕਾਂ ਹੁੰਦੀਆਂ, ਰੌਲਾ ਹੁੰਦਾ, ਪਟਾਕੇ ਵੱਜਦੇ ਹੁੰਦੇ ਆ ਅਤੇ ਫਿਰ ਪਤਾ ਨਹੀਂ ਲੱਗਦਾ ਵੀ ਕੀ ਹੋ ਰਿਹਾ, ਠੀਕ ਹੈ। ਉਹ ਉਸ ਦਿਨ ਉਹ ਕੁੜੀ ਕਹਿੰਦੀ ਆ, ਮਾਲਕਣ, ਭਈਏ ਨੂੰ ਵੀ ਅੱਜ ਮੈਂ ਬਾਜ਼ਾਰ ਜਾਂਦੀ ਹਾਂ ਸਮਾਨ ਲੈਣ, ਮੇਰਾ ਘਰ ਵਾਲਾ ਘਰੇ ਆ ਇਕੱਲਾ, ਮੇਰਾ ਮੁੰਡਾ ਇਕੱਲਾ ਘਰੇ ਆ, ਅਤੇ ਤੂੰ ਅੱਜ ਉਹਨਾਂ ਨੂੰ ਜਾਨੋਂ ਮਾਰ ਦੇ। ਭਈਆ ਸੋਚਦਾ ਵੀ ਚਲੋ ਅੱਜ ਮੇਰੇ ਕੋਲ ਪਲੈ ਪਲੈਨ ਹੈਗਾ, ਮੈਂ ਅੱਜ ਮਾਰ ਦੂੰਗਾ। ਜਦੋਂ ਮਾਲਕਣ ਬਾਜ਼ਾਰ ਦੇ ਵਿੱਚ ਜਾਂਦੀ ਆ ਤਾਂ ਜਿਹੜਾ ਭਈਆ ਹੁੰਦਾ, ਭਈਆ ਕੀ ਕਰਦਾ, ਇੱਕ ਕਿਰਪਾਨ ਲਿਆਉਂਦਾ ਕਿਸੇ ਪਾਸਿਓਂ, ਪੂਰੀ ਤਿੱਖੀ ਕਿਰਪਾਨ ਲਿਆਉਂਦਾ ਅਤੇ ਉਹ ਆਪਣੇ ਮਾਲਕ ਦੇ ਕਮਰੇ ਦੇ ਵਿੱਚ ਚਲਾ ਚਲਾ ਜਾਂਦਾ ਅਤੇ ਉੱਥੇ ਉਹ ਮਾਲਕ ਜਿਹੜਾ ਹੈਗਾ ਉਹਦਾ, ਉਹ ਟੀ ਵੀ ਵੇਖ ਰਿਹਾ ਹੁੰਦਾ। ਉਹ ਭਈਏ ਨੂੰ ਪੁੱਛਦਾ ਵੀ ਤੂੰ ਅੱਜ ਇੱਥੇ ਕੀ ਕਰਦਾ ਪਿਆ, ਤੂੰ ਤਾਂ ਅੱਜ ਤਿਉਹਾਰ ਮਨਾ, ਤੂੰ ਅੱਜ ਇੱਥੇ ਕੀ ਕਰਦਾ ਫਿਰਦਾ? ਇੱਕ ਦੋ ਗੱਲਾਂ ਸੁਣਨ ਨਹੀਂ ਦਿੱਤੀਆਂ, ਬਸ ਉਹਨੇ ਤਲਵਾਰ ਘੁਮਾਈ ਤਾਂ ਉਹਦਾ ਗਾਟਾ ਲਾਹ ਕੇ ਧਰਤੀ 'ਤੇ ਮਾਰਿਆ। ਮਾਲਕ ਦਾ ਗਾਟਾ ਲਾਹ ਕੇ ਧਰਤੀ 'ਤੇ ਮਾਰਿਆ। ਜਿਹੜਾ ਉਹਦਾ ਮੁੰਡਾ ਸੀ ਛੋਟਾ, ਉਹਦੇ ਸਿਰ ਵਿੱਚ ਦੀ ਕਿਰਪਾਨ ਕੱਢਤੀ ਉਹਨੇ। ਛੇ ਮਹੀਨਿਆਂ ਦਾ ਜਵਾਕ ਕਿਰਪਾਨ ਨਾਲ ਮਾਰਤਾ। ਸਾਰਾ ਕੁਝ ਖਤਮ ਕਰਕੇ ਭਈਆ ਉੱਥੇ ਅੱਧਾ ਘੰਟਾ ਰੁਕਿਆ ਰਿਹਾ। ਭਈਆ ਉੱਥੇ ਵੇਖਦਾ ਰਿਹਾ ਵੀ ਕੀ ਸਿਸਟਮ ਆ, ਇਹਨਾਂ ਦੀ ਮੌਤ ਹੋ ਗਈ ਕਿ ਨਹੀਂ ਹੋਈ। ਤਸੱਲੀ ਨਾਲ ਉਹਨਾਂ ਦੀ ਮੌਤ ਕਰਵਾ ਕਰਕੇ ਅਤੇ ਉੱਥੋਂ ਉਹ ਫਰਾਰ ਹੋ ਜਾਂਦਾ। ਬਾਅਦ ਦੇ ਵਿੱਚ ਜਦੋਂ ਮਾਲਕਣ ਆਉਂਦੀ ਆ, ਉਹ ਸਾਰਾ ਕੁਝ ਵੇਖਦੀ ਆ, ਕਿਉਂਕਿ ਕਰਵਾਇਆ ਤਾਂ ਉਹ ਨਹੀਂ ਹੁੰਦਾ, ਇੱਕ ਢੋਂਗ ਰਚਨਾ ਹੁੰਦਾ। ਫਿਰ ਉਹ ਜਾਣ ਕੇ ਰੋਣ ਲੱਗ ਜਾਂਦੀ ਹੈ, ਚੀਕਾਂ ਮਾਰਨ ਲੱਗ ਜਾਂਦੀਆਂ। ਆਂਢ ਗੁਆਂਢ ਉਹਨਾਂ ਦੇ ਘਰੇ ਇਕੱਠਾ ਹੋ ਜਾਂਦਾ। ਆਂਢ ਗੁਆਂਢ ਉਹਨਾਂ ਦੇ ਘਰੇ ਇਕੱਠਾ ਹੋ ਜਾਂਦਾ ਤਾਂ ਪੁਲਿਸ ਵੀ ਆਉਂਦੀ ਆ ਵੀ ਕਤਲ ਕਿਵੇਂ ਹੋ ਗਿਆ ਇਹ। ਇਨਕੁਆਇਰੀ ਹੁੰਦੀ ਹੈ, ਸਾਰਾ ਕੁਝ ਹੁੰਦਾ। ਫਿਰ ਉਸ ਕੁੜੀ ਨੂੰ ਪੁੱਛਿਆ ਜਾਂਦਾ, ਮਾਲਕ ਨੂੰ ਪੁੱਛਿਆ ਜਾਂਦਾ ਪੁਲਿਸ ਵੱਲੋਂ ਵੀ ਕੀ ਗੱਲ ਸੀ ਸਾਰੀ, ਕੀ ਮਸਲਾ ਬਣਿਆ। ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਲੱਗਿਆ, ਮੈਂ ਬਾਜ਼ਾਰ ਗਈ ਸੀ, ਮੈਨੂੰ ਨਹੀਂ ਕੁਛ ਪਤਾ ਲੱਗਿਆ। ਜਦੋਂ ਮਾਲਕਣ ਪੁੱਛਦੀ ਹੈ ਵੀ ਕੋਈ ਇਹਨਾਂ ਦੇ ਘਰਾਂ ਦੇ ਵਿੱਚ ਦੱਸਦਾ ਵੀ ਕੋਈ ਇਹਨਾਂ ਦੇ ਘਰੇ ਭਈਆ ਵੀ ਕੰਮ ਕਰਦਾ ਸੀ।
ਪੁਲਿਸ ਨੂੰ ਦੱਸਦਾ ਕੋਈ ਇਹਨਾਂ ਦੇ ਘਰੇ ਭਈਆ ਕੰਮ ਕਰਦਾ ਸੀ। ਉਸ ਭਈਏ ਬਾਰੇ ਜਦੋਂ ਮਾਲਕ ਨੂੰ ਪੁੱਛਿਆ ਜਾਂਦਾ, ਮਾਲਕਣ ਉੱਥੇ ਕੰਫਿਊਜ਼ ਹੋ ਜਾਂਦੀ ਆ। ਜਦੋਂ ਉਹਨੂੰ ਪੁੱਛਿਆ ਜਾਂਦਾ ਵੀ ਭਈਆ ਕਿੱਥੇ ਆ, ਉਹ ਕਹਿੰਦੀ ਹਫ਼ਤਾ ਹੋ ਗਿਆ ਉਹਨੂੰ ਹਟੇ ਨੂੰ। ਪਰ ਜਦੋਂ ਸੀ ਟੀ ਸੀ ਕੈਮਰੇ ਘਰ ਦੇ ਹੋ ਗਏ ਜਾਂ ਬਾਹਰ ਦੇ ਹੋ ਗਏ, ਗਲੀਆਂ ਦੇ ਹੋ ਗਏ, ਵੇਖਦੇ ਆ ਤਾਂ ਭਈਏ ਦੇ ਹੱਥ ਦੇ ਵਿੱਚ ਕਿਰਪਾਨ ਹੁੰਦੀ ਆ, ਉਹ ਸੜਕ 'ਤੇ ਭੱਜਿਆ ਜਾ ਰਿਹਾ। ਫਿਰ ਉਹ ਆਪਣੇ ਹੀ ਜਾਲ ਵਿੱਚ ਫਸ ਜਾਂਦੀ ਹੈ ਮਾਲਕਣ। ਫਿਰ ਉਸ ਦੇ ਕੁੱਟ ਹੁੰਦੀ ਆ, ਕੁੱਟ ਪਰੇਟ ਹੁੰਦੀ ਆ ਲੇਡੀਜ਼ ਕਾਂਸਟੇਬਲ ਤੋਂ, ਤਾਂ ਫਿਰ ਉਹ ਮੰਨ ਜਾਂਦੀ ਹੈ। ਕਾਲ ਰਿਕਾਰਡਿੰਗਾਂ ਨਿਕਲਦੀਆਂ, ਫੋਨ ਦੀਆਂ ਕਾਲ ਰਿਕਾਰਡਿੰਗ ਨਿਕਲਦੀਆਂ। ਫਿਰ ਜਦੋਂ ਪੁੱਛਿਆ ਜਾਂਦਾ ਕੁੜੀ ਤੋਂ ਵੀ ਇੱਦਾਂ ਤੂੰ ਕਿਉਂ ਕੀਤਾ, ਉਹਨੇ ਦੱਸਿਆ ਵੀ ਮੈਂ ਸਿਰਫ ਕਾਲੇ ਰੰਗ ਕਰਕੇ ਉਹਨੂੰ ਮਾਰਿਆ, ਕਿਉਂਕਿ ਮੈਂ ਇੰਨਾ ਟੌਰਚਰ ਹੁੰਦੀ ਸੀ ਇਹਦੇ ਕਰਕੇ ਮੈਨੂੰ ਪਿੰਡ ਦੇ ਵਿੱਚ, ਮੈਨੂੰ ਵਿਆਹ ਦੇ ਵਿੱਚ, ਮੈਨੂੰ ਸ਼ਹਿਰ ਦੇ ਵਿੱਚ, ਮੈਨੂੰ ਹਰ ਇੱਕ ਜਗ੍ਹਾ 'ਤੇ ਜਦੋਂ ਵੀ ਮੈਂ ਜਾਂਦੀ ਸੀ ਅਤੇ ਮੈਨੂੰ ਕਾਲੇ ਰੰਗ ਨਾਲ ਟੌਰਚਰ ਕੀਤਾ ਜਾਂਦਾ ਸੀ ਵੀ ਤੇਰਾ ਘਰ ਵਾਲਾ ਇੱਦਾਂ, ਤੇਰਾ ਮੁੰਡਾ ਇੱਦਾਂ ਹੋ ਗਿਆ, ਤੇਰੇ 'ਤੇ ਨਹੀਂ ਗਿਆ, ਵੀ ਜਿਵੇਂ ਲੱਗਦਾ ਵੀ ਸੂਰਜ ਨੂੰ ਚੰਨ ਨੂੰ ਗ੍ਰਹਿਣ ਲੱਗਿਆ ਹੁੰਦਾ, ਦੁੱਧ 'ਚ ਮੱਖੀ ਡਿੱਗੀ ਹੁੰਦੀ ਹੈ। ਇਹੋ ਜਿਹੀਆਂ ਚੀਜ਼ਾਂ ਮੇਰੇ ਦਿਲ ਦੇ ਵਿੱਚ ਬਹਿ ਗਈਆਂ ਸੀ, ਤਾਂ ਕਰਕੇ ਮੈਨੂੰ ਗੁੱਸਾ ਸੀ ਵੀ ਮੈਂ ਇਹ ਕੰਮ ਕਰਵਾਤਾ। ਫਿਰ ਭਈਏ ਨੂੰ ਫੜਿਆ ਜਾਂਦਾ, ਭਈਏ ਨੂੰ ਫੜਿਆ ਜਾਂਦਾ, ਉਸ ਮਾਲਕ ਨੂੰ ਫੜਿਆ ਜਾਂਦਾ। ਵੇਖੋ ਦੋਸਤੋ, ਅੱਜ ਦੇ ਕਲਯੁੱਗ ਦੇ ਵਿੱਚ ਤੁਸੀਂ ਦੇਖ ਲਓ, ਧਿਆਨ ਨਾਲ ਵਿਆਹ ਕਰਵਾਇਆ ਕਰੋ। ਜਿੱਥੇ ਤੁਹਾਡੀ ਜੋੜੀ ਮਿਲਦੀ ਹੈ, ਜਿੱਥੇ ਤੁਹਾਨੂੰ ਲੱਗਦਾ ਵੀ ਹਾਂ ਵੀ ਸਹੀ ਹੈ ਇੱਥੇ, ਉੱਥੇ ਕਰਿਆ ਕਰੋ। ਮਾਂ ਪਿਓ ਨੂੰ ਵੀ ਦਰਖਾਸਤ ਆ ਸਾਡੀ ਵੀ ਆਪਣੀ ਕੁੜੀ ਨੂੰ ਸਹੀ ਥਾਂ ਵਿਆਹੋ, ਵੀ ਜਿੱਥੇ ਉਹਦਾ ਦਿਲ ਮਿਲੇ ਜਾਂ ਉੱਥੇ ਜਿੱਥੇ ਉਹਨੂੰ ਪਸੰਦ ਆ, ਠੀਕ ਹੈ। ਜਦੋਂ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਫਿਰ ਅੱਗੇ ਤੋਂ ਅੱਗੇ ਬੜਾ ਕੁਝ ਹੁੰਦਾ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।